ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭਿ ਰਖੈ ਆਪ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ। ਆਪੇ ਸਾਜੇ ਕਰੇ ਆਪ।
ਆਪੇ ਸਾਜੇ, ਜਿਹੜਾ ਸਾਜਨਾ ਕਰਦਾ ਨਾ ਕਿਸੇ ਚੀਜ਼ ਦੀ, ਸਾਜਨਾ ਕਰਨ ਵਾਲਾ ਅਸਲ 'ਚ ਜਿਹਦੀ ਵਸਤੂ ਦੀ ਸਾਜਨਾ ਕੀਤੀ ਜਾਂਦੀ ਉਹ ਤੋਂ ਬਾਹਰ ਹੁੰਦਾ। ਜੇ ਕੁਮ੍ਹਾਰ ਭਾਂਡੇ ਘੜਦਾ ਹੈ, ਕੁਮ੍ਹਾਰ ਭਾਂਡੇ ਦੇ ਬਾਹਰ ਹੈ, ਅਲੱਗ। ਸਰੀਰ ਜਿਹਨੇ ਬਣਾਇਆ, ਜਿਹਨੇ ਬਣਵਾਇਆ ਹੈ, ਕਹੋ ਕਿਸੇ ਤੋਂ ਬਣਵਾਇਆ ਕਹਿ ਕੇ, ਉਹ ਆਪ ਸਰੀਰ ਤੋਂ ਅਲੱਗ। ਬਣਾਉਣ ਵਾਲਾ ਭਾਵੇਂ ਲਿਬੜਿਆ ਹੋਇਆ ਹੈ, ਲਿਪਤ ਹੈ, ਬਣਾਉਣ ਵਾਲੇ ਦੇ ਤਾਂ ਹੱਥ ਲਿਬੜਨਗੇ ਜ਼ਰੂਰ, ਪਰ ਜਿਹੜਾ ਬਣਵਾ ਰਿਹਾ ਕਹਿ ਕੇ ਉਹ ਤੋਂ ਦੂਰ ਹੈ। ਬਣਾਉਣ ਵਾਲੇ ਤੋਂ ਵੀ ਅਲੱਗ ਹੈ, ਬਣਾਉਣ ਵਾਲੇ ਤੋਂ ਵੀ ਅਲੱਗ ਹੈ। ਜੀਵ ਜਦ ਦੋ ਥਾਂ ਹੁੰਦਾ ਤਾਂ ਸਰੀਰ ਦਾ ਨਿਰਮਾਣ ਹੁੰਦਾ। ਜਦੋਂ ਵੀ ਇਹ ਸਰੀਰ ਦੇ ਵਿੱਚ ਮਾਇਆ ਦੇ ਸਰੀਰ ਨੂੰ ਧਾਰਨ ਕਰਦਾ ਤਾਂ ਕਦੇ ਵੀ ਸਾਬਤ ਸੂਰਤ ਨਹੀਂ ਧਾਰਨ ਕਰ ਸਕਦਾ। ਦੋ ਥਾਂ ਹੋ ਕੇ, ਅੱਧੋ ਅੱਧ ਹੋ ਕੇ, ਅੱਧਾ ਅੱਧਾ ਹੋ ਕੇ ਧਾਰਨ ਕਰਦਾ। ਮਨ ਕਰਕੇ ਮਾਇਆ 'ਚ ਲਿਪਤ ਹੁੰਦਾ, ਤਨ ਕਰਕੇ ਬਾਹਰ ਰਹਿੰਦਾ। ਮਨ ਜਦ ਬੋਲਦੇ ਹਾਂ ਜਾਂ ਤਨ ਬੋਲਦੇ ਹਾਂ ਤਾਂ ਉਹ ਨਿਰਾਕਾਰੀ ਸਰੀਰ, ਮੇਨ ਸਰੀਰ ਹੈ ਜਿਹੜਾ ਨਿਰਾਕਾਰੀ ਨਾ, ਜਿਹਨੂੰ ਅਸੀਂ ਪਰਮਾਤਮਾ ਕਹਿੰਦੇ ਹਾਂ। ਪਰਮਾਤਮਾ ਤਨ ਹੈ, ਆਤਮਾ ਮਨ ਹੈ। ਇੱਥੇ ਜੇ ਨਿਰਾਕਾਰੀ ਸਰੀਰ ਦੇ ਦੋ ਹਿੱਸੇ ਕਰੀਏ ਨਾ, ਚਿੱਤ ਔਰ ਮਨ ਵੀ ਕਰ ਲੈਂਦੇ ਹਾਂ ਅਸੀਂ ਦੋ ਹਿੱਸੇ। ਜਿਹੜਾ ਚਿੱਤ ਹੈ ਉਹ ਤਨ ਹੈ, ਜਿਹੜਾ ਜੋਤ ਹੈ ਉਹ ਮਨ। ਮਨ ਤੂੰ ਜੋਤ ਸਰੂਪ ਹੈ। ਚਿੱਤ ਵਿੱਚੋਂ ਜੋਤ ਪੈਦਾ ਹੋਈ ਹੈ। ਚਿੱਤ ਨੇ ਆਪਣੇ ਚ ਜੋਤ ਪੈਦਾ ਕੀਤੀ, ਉਸ ਜੋਤ ਨੂੰ ਸਰੀਰ ਚ ਜੋੜਿਆ, ਜੋਤ ਨੂੰ ਸਰੀਰ ਚ ਜੋੜਿਆ, ਜੁੜੀ ਜੋਤ ਜੋੜੀ ਕਿਹਨੇ? ਜੋੜੀ ਜਿਹਦੀ ਜੋਤ ਹੈ ਉਹਨੇ। ਜੋੜਨ ਵਾਲਾ ਫਿਰ ਅਲੱਗ ਖੜਾ। ਸੂਰਜ ਬਹੁਤ ਦੂਰ ਹੈ, ਉਹਦੀ ਧੁੱਪ ਸਾਡੇ ਤੇ ਪੈਂਦੀ ਹੈ, ਸਾਡੇ ਨਾਲ ਜੁੜੀ ਹੋਈ ਹੈ। ਧੁੱਪ ਆ ਕੇ ਜੁੜਦੀ ਹੈ, ਧੁੱਪ ਦੀ ਵਜ੍ਹਾ ਨਾਲ ਸਾਨੂੰ ਦੀਂਹਦਾ, ਚਾਨਣ ਹੁੰਦਾ, ਪਰ ਸੂਰਜ ਫਿਰ ਵੀ ਦੂਰ ਖੜਾ। ਅਲੱਗ ਦੋ ਹਿੱਸੇ ਹੋ ਗਏ ਨਾ, ਇੱਕ ਧੁੱਪ ਹੋ ਗਈ, ਸੂਰਜ ਹੋ ਗਿਆ। ਭਾਵੇਂ ਸੂਰਜ ਤੋਂ ਬਿਨਾਂ ਧੁੱਪ ਦਾ ਕੋਈ ਪੈਦਾ ਨਹੀਂ ਹੋ ਸਕਦਾ, ਫਿਰ ਵੀ ਧੁੱਪ ਸੂਰਜ ਨਹੀਂ ਹੈ।
ਧੁੱਪ ਸੂਰਜ ਨਹੀਂ ਹੈ, ਸੂਰਜ ਅਲੱਗ ਹੈ। ਫਿਰ ਧੁੱਪ ਦੇ ਰਾਹੀਂ ਜੁੜਿਆ ਹੋਇਆ ਸੰਸਾਰ ਨਾਲ, ਉਹ ਸੰਸਾਰ ਤੋਂ ਦੂਰ। ਇਹ ਜਿਹੀਆਂ ਮਿਸਾਲਾਂ ਦਿੱਤੀਆਂ ਹੋਈਆਂ ਨੇ ਗੁਰਬਾਣੀ। ਫਿਰ ਦੂਰ ਹੁੰਦਾ ਹੋਇਆ ਵੀ ਸੂਰਜ ਸਾਨੂੰ ਦੇਖ ਰਿਹਾ, ਜੇ ਜੁੜਿਆ ਹੋਇਆ ਦੇਖ ਵੀ ਰਿਹਾ। ਐਵੇਂ ਇਹ ਗੱਲ ਜਿਹਨੇ ਕੋਈ ਚੀਜ਼ ਪੈਦਾ ਕੀਤੀ ਹੈ,
ਆਪੇ ਸਾਜੇ ਕਰੇ ਆਪ।
ਇਹ ਸਰੀਰ ਜਿਹਨੇ ਪੈਦਾ ਕੀਤੇ ਨੇ ਸਾਜੇ ਨੇ, ਜਿਹੜੀ ਇੱਕ ਇੱਕ ਜੋਤ ਹੈ, ਇੱਕ ਜੋਤ ਹੈ, ਜ਼ਮੀਨ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ। ਹਰ ਇੱਕ ਜੋਤ ਨੇ ਆਪਣਾ ਸਰੀਰ ਆਪ ਪੈਦਾ ਕੀਤਾ। ਇਹ ਗੱਲ ਕਬੀਰ ਨੇ ਖੋਲਤੀ ਸੀ, ਜਿਨ ਗੜ ਘੜਿਓ ਸੋ ਗੜ ਮੇ ਪਾਵਾ। ਪਰ ਇਹ ਗੱਲ ਹੀ ਉਲਝੀ ਹੋਈ ਹੈ ਧਰਮਾਂ ਦਾ। ਅਸੀਂ ਇਹ ਸਮਝਦੇ ਹਾਂ ਵੀ ਕੋਈ ਪਰਮੇਸ਼ਰ ਇੱਕ ਹੈ, ਉਹ ਸਾਰੇ ਭਾਂਡੇ ਸਾਜ ਦਿੰਦਾ, ਭਾਂਡੇ 'ਚ ਫਿਰ ਆਪ ਵੀ ਹੈ। ਇਹ ਗੱਲ ਉਲਝ ਗਈ, ਸਪਸ਼ਟ ਨਹੀਂ ਹੁੰਦੀ। ਇੱਕ ਕਿਵੇਂ ਏਦਾਂ ਹੋ ਸਕਦਾ, ਏਦਾਂ ਹੋ ਹੀ ਨਹੀਂ ਸਕਦਾ। ਉਹ ਹੋ ਸਕਦੀ ਨਹੀਂ ਜਿਹੜੀ ਗੱਲ ਅਸੀਂ ਉਹਨੂੰ ਸਮਝੀ ਬੈਠੇ ਹਾਂ, ਇਸ ਕਰਕੇ ਉਲਝੇ ਹੋਏ ਹਾਂ। ਅਸਲ 'ਚ ਜਿਹਨੂੰ ਇੱਕ ਕਿਹਾ ਹੋਇਆ ਹੈ, ਇੱਕ ਦੇ ਵੀ ਅਲੱਗ-ਅਲੱਗ ਭੇਦ ਨੇ, ਇੱਕ ਦੇ ਭੇਦ ਨੇ। ਜਿਵੇਂ ਸਮੁੰਦਰ ਵੀ ਇੱਕ ਹੈ, ਬੂੰਦ ਵੀ ਇੱਕ ਹੈ। ਕੀ ਬੂੰਦ ਦਾ ਸਮੁੰਦਰ ਬਰਾਬਰ ਨੇ? ਪਤਾ ਨਹੀਂ ਕਿੰਨੀਆਂ ਬੂੰਦਾਂ ਦੇ ਸਮੂਹ ਨੂੰ ਸਮੁੰਦਰ ਕਹਿੰਦੇ ਨੇ। ਸਮੁੰਦਰ ਲਫ਼ਜ਼ ਵੀ ਇੱਕ ਹੈ, ਹੁੰਦਾ ਵੀ ਇੱਕ, ਬੂੰਦ ਵੀ ਇੱਕ ਹੈ। ਸਰੀਰ ਬੂੰਦ ਬੂੰਦ ਨਾਲ ਬਣਿਆ ਹੋਇਆ, ਹਰ ਇੱਕ ਸਰੀਰ 'ਚ ਇੱਕ ਬੂੰਦ ਵਾਂਗੂ ਹੀ। ਜਿਵੇਂ ਇੱਕ ਬੂੰਦ ਦੋ ਹਿੱਸਿਆਂ 'ਚ ਹੋ ਕੇ, ਬੂੰਦ ਦੇ ਵਿੱਚੋਂ ਕੁਝ ਪਾਣੀ ਉੱਡ ਕੇ, ਜਿਵੇਂ ਸਮੁੰਦਰ 'ਚ ਪਾਣੀ ਉੱਡ ਉੱਡ ਕੇ ਬੱਦਲ ਬਣ ਜਾਂਦੇ ਨੇ, ਐ ਉਹ ਬੂੰਦ ਵਿੱਚੋਂ ਕੁਝ ਪਾਣੀ ਉੱਡ ਕੇ ਐ ਸਰੀਰ 'ਚ ਸਮਾ ਜਾਵੇ। ਕੁਝ ਪਾਣੀ ਹੈਗਾ, ਦੋ ਹਿੱਸੇ ਹੋ ਗਏ ਨਾ ਪਾਣੀ ਦੇ। ਜੋ ਤਾਂ ਸਰੀਰ ਵਿੱਚ ਹੈ ਇੱਕ, ਉਹ ਤਾਂ ਬੂੰਦ ਹੈ, ਚਾਹੇ ਉਹ ਸਰੀਰ ਕਿਸੇ ਦਾ ਵੀ ਸੀ, ਸਭ 'ਚ ਬਰਾਬਰ ਬੂੰਦ ਹੈ। ਦੋ ਥਾਂ ਹੁੰਦੀ ਹੈ, ਪਰ ਅੱਧੀ ਸਰੀਰ 'ਚ ਹੁੰਦੀ ਹੈ, ਕੁਛ ਹਿੱਸਾ ਸਰੀਰ 'ਚ ਰਹਿ ਜਾਂਦਾ, ਕੁਛ ਹਿੱਸਾ ਸਰੀਰ ਤੋਂ ਪਰੇ। ਜਿਹੜਾ ਸਰੀਰ ਤੋਂ ਪਰੇ ਹਿੱਸਾ ਹੈ ਸਰੀਰ ਦੇ ਵਿੱਚ, ਉਹ ਵੀ ਬਾਹਰ ਨਹੀਂ ਹੈ, ਪਰ ਉਹ ਜਿਹੜਾ ਸਰੀਰ 'ਚ ਰਲਿਆ ਹਿੱਸਾ ਉਹਦੇ ਵਿੱਚ ਹੁੰਦਾ।
ਜਿਵੇਂ ਸੂਰਜ ਭਾਵੇਂ ਬਾਹਰ ਹੈ ਸਭ ਤੋਂ, ਧਰਤੀ ਨਾਲ ਟੱਚ ਨਹੀਂ, ਪਰ ਧੁੱਪ ਜਿਹੜੀ ਉਹਦੀ ਪੈਦਾ ਹੋਈ ਉਹਦੇ ਵਿਚਾਲੇ ਹੀ ਹੈ ਸੂਰਜ। ਧੁੱਪ ਤੋਂ ਪਰੇ ਨਹੀਂ ਜਾ ਸਕਦਾ ਸੂਰਜ, ਸਾਤੋਂ ਚਾਹੇ ਪਰੇ ਹੈ, ਧੁੱਪ ਤੋਂ ਪਰੇ ਕਿਵੇਂ ਚਲੇ ਜਾਊਗਾ? ਧੁੱਪ ਦੇ ਵਿਚਾਲੇ ਹੀ ਹੈ ਸੂਰਜ, ਉਹ ਵਿਚਾਲੇ ਹੀ ਰਹੂਗਾ, ਜਾ ਕਿਵੇਂ ਸਕਦਾ ਪਰੇ? ਇਹ ਨਹੀਂ ਹੈ ਉਹਨੇ ਧੁੱਪ ਵੇਚਤੀ, ਆਪ ਸੌ ਗਿਆ ਕੱਪੜਾ ਲੈ ਕੇ, ਇਹ ਕਿਵੇਂ ਹੋ ਜੂ? ਐਵੇਂ ਮਨ ਦੇ ਵਿੱਚ ਹੈ ਉਹ। ਮਨ ਤਾਂ ਉਹ ਜੋਤ ਪੈਦਾ ਹੁੰਦੀ ਹੈ ਚਾਰੇ ਪਾਸੇ, ਮਨ ਦੇ ਵਿੱਚ ਹੈ ਉਹ। ਮਨ ਜਿਵੇਂ ਕਿਸੇ ਬਲਬ ਦੀ ਜੋਤ ਆਪਾਂ ਲਟਕਾ ਦਈਏ, ਬਲਬ ਚਾਰੇ ਪਾਸੇ ਨੂੰ ਉਹਦੀ ਜੋਤ ਖਿੜ ਜਾਂਦੀ ਹੈ, ਬਲਬ ਵਿਚਾਲੇ ਹੀ ਹੈ ਜੋਤ ਦੇ। ਜਿਹਦੇ ਵਿੱਚੋਂ ਜੋਤ ਪੈਦਾ ਹੁੰਦੀ ਹੈ ਉਹ ਜੋਤ ਦੇ ਵਿਚਾਲੇ ਹੀ ਹੁੰਦਾ। ਇਸ ਕਰਕੇ ਮਨ ਦੇ ਵਿੱਚ ਹੈ ਅਸਲ ਉਹਦੀ ਜੋਤ ਨਿਕਲ ਕੇ ਸਰੀਰ 'ਚ ਕੰਮ ਕਰਦੀ। ਉਹ ਸਰੀਰ ਦੇ ਵਿੱਚ ਹੁੰਦਾ ਹੋਇਆ ਵੀ ਸਰੀਰ ਦੇ ਵਿੱਚ ਨਹੀਂ, ਉਹਦੀ ਜੋਤ ਜ਼ਰੂਰ ਹੈ, ਜੋਤ ਹੈ ਉਹਦੀ, ਆਪ ਨਹੀਂ ਹੈ। ਇਹਦਾ ਮਤਲਬ ਲਾਈਟ ਤੋਂ ਵੱਖਰੀ ਚੀਜ਼ ਹੈ ਕੁਝ, ਸੂਰਜ ਲਾਈਟ ਧੁੱਪ ਤੋਂ ਵੱਖਰੀ ਚੀਜ਼ ਹੈ ਕੁਝ। ਉਹ ਲਾਈਟ ਨਹੀਂ ਹੈ, ਜੋਤ ਨਹੀਂ ਹੈ, ਉਹ ਉਹ ਤੱਤ ਹੈ। ਜਿਵੇਂ ਤੱਤ ਕੀ ਹੈ? ਤੱਤ ਮੈਂ ਸਮਝਿਆ, ਤੱਤ ਤੇਲ ਹੁੰਦਾ, ਉਹ ਜੋ ਆਪਾਂ ਜੋਤ ਪੈਦਾ ਕਰ ਸਕਦੇ ਹੋ ਜਾਂਦੀ ਹੈ ਨਾ। ਪਰ ਤੱਤ ਤਾਂ ਜਲ ਕੇ ਜੋਤ ਪੈਦਾ ਹੁੰਦੀ ਹੈ, ਉਹਨੇ ਜਲਦਾ ਨਹੀਂ ਜੋਤ ਪੈਦਾ ਹੋ ਜਾਂਦੀ ਜਲਣ ਤੋਂ ਪਹਿਲੇ। ਫਿਰ ਦੂਈ ਮਿਸਾਲ ਦਿੱਤੀ, ਕੋਈ ਲਾਲ ਲੈ ਲਓ, ਹੀਰਾ ਲੈ ਲਓ, ਲਾਲ ਦੇ ਵਿੱਚ ਜੋਤ ਪੈਦਾ ਹੁੰਦੀ ਹੈ, ਨਾ ਉਹ ਜਲਦਾ ਨਾ ਘਟਦਾ, ਜੋਤ ਨਿਕਲੀ ਜਾਂਦੀ। ਇਸ ਕਰਕੇ ਮੇਰੇ ਲਾਲ ਜੀ ਉਹ ਤੇਰਾ ਅੰਤਰ ਜਾਣਾ ਕਹਿ ਕੇ ਸੰਬੋਧਨ ਕੀਤਾ। ਜੋਤ ਤਾਂ ਪਈ ਹੈ, ਹੁਣ ਲਾਲ ਲਟਕਾ ਦਿਓ ਇੱਥੇ ਰੱਖ ਦਿਓ, ਚਾਰੇ ਪਾਸੇ ਉਹਦੀ ਜੋਤ ਖਿੜ ਜਾਣੀ, ਨਾ ਉਹਨੇ ਘਟਣਾ ਨਾ ਕੁਛ ਉਹ ਜਲਣਾ। ਫਿਰ ਵੀ ਜੋਤ ਜੋਤ ਹੈ। ਜੋਤ ਦੇ ਨਾਲ ਤੁਸੀਂ ਰੋਸ਼ਨੀ ਦੂਰ ਕੋਈ ਬੜੀ ਮੋਟੀ ਚੀਜ਼ ਦੇਖਣ ਲੱਗ ਜੂਗੀ, ਉਹ ਜੋਤ ਤੋਂ ਅਲੱਗ ਪਿਆ। ਫਿਰ ਵੀ ਐਵੇਂ ਜੋਤ ਮਨ ਹੈ ਉਹਦੀ ਆਪ, ਉਹ ਆਪ ਕੀ ਹੈ? ਆਪ ਤੱਤ ਹੈ, ਆਪ ਤੱਤ ਹੈ। ਜਿਵੇਂ ਪਾਣੀ ਔਰ ਬੱਦਲ 'ਚ ਫਰਕ ਹੈ, ਪਾਣੀ ਔਰ ਭਾਫ 'ਚ ਫਰਕ ਹੈ, ਕਿਵੇਂ ਫਰਕ? ਭਾਫ ਜਦ ਹੋਊਗੀ ਹਵਾ 'ਚ ਅਸਮਾਨ 'ਚ ਉੱਡੂਗੀ, ਜਿਵੇਂ ਮਨ ਉੱਡਦਾ। ਪਾਣੀ ਹੋਊਗਾ ਉਹ ਅਸਮਾਨ 'ਚ ਖੜਾ ਨਹੀਂ ਰਹਿ ਸਕਦਾ, ਥੱਲੇ ਹੋਊਗਾ। ਜੇ ਬੂੰਦ ਬਣ ਜਾਂਦੀ ਹੈ ਥੱਲੇ ਹੁੰਦੀ ਹੈ, ਫਿਰ ਨਹੀਂ ਉਹ ਖੜਾ ਨਹੀਂ ਰਹਿ ਸਕਦਾ।
ਦੋ ਥਾਂ ਹੋਏ ਤੇ ਬਿਨਾਂ ਸਰੀਰ 'ਚ ਨਹੀਂ ਰਲ ਸਕਦਾ। ਕਹਿਣ ਦਾ ਮਤਲਬ ਹੈ ਅੱਧੋ ਅੱਧ ਹੋਏ ਤੋਂ। ਜਿਹਨੇ ਪੈਦਾ ਕੀਤਾ ਉਹ ਸਰੀਰ ਦੇ ਨਾਲ ਹੈ ਤਾਂ ਸਰੀਰ ਦੇ ਵਿੱਚ, ਪਰ ਵਿੱਚ ਹੁੰਦਾ ਹੋਇਆ ਵੀ ਸਰੀਰ ਤੋਂ ਵੱਖਰਾ। ਉਹਦੀ ਜੋਤ ਦੇ ਆਸਰੇ, ਉਹਦੀ ਸ਼ਕਤੀ ਦੇ ਆਸਰੇ ਸਰੀਰ ਚੱਲਦਾ। ਉਹਦੀ ਜਿਹੜੀ ਜੋਤ ਸ਼ਕਤੀ ਹੈ ਉਹਨੂੰ ਕਹਿੰਦੇ ਨੇ ਬਗਲਾ। ਉਹਨੂੰ ਬਗਲਾ ਕਿਹਾ ਹੈ। ਪੂਰਾ ਚਿੱਟਾ ਨਹੀਂ, ਪੂਰਾ ਗਿਆਨ ਨਹੀਂ ਹੈ ਜਿੰਨਾ ਚਿਰ ਜਿੰਨਾ ਚਿਰ ਸਾਡਾ ਗਿਆਨ ਧੁੰਦਲਾ ਹੈ। ਤੇ ਐਂ ਕਰੋ ਜਿੰਨਾ ਚਿਰ ਮਨ ਵਿੱਚ ਭਰਮ ਹੈ, ਜਿਨ ਜਿਨ ਕੇ ਮਨ ਮੈਂ ਭਰਮ, ਭਰਮ ਕਿੱਥੇ ਹੁੰਦਾ? ਭਰਮ ਮਨ ਵਿੱਚ ਹੁੰਦਾ। ਇਸ ਕਰਕੇ ਮਨੇ ਕਾਲਾ ਹੁੰਦਾ। ਮਨ ਨੂੰ ਇਹ ਮੈਲ ਲੱਗਦੀ ਹੈ, ਮਨ 'ਚ ਬੁਰਾਈ ਉੱਠਦੀ ਹੈ, ਮਨ 'ਚ ਭਲਾਈ ਉੱਠਦੀ ਹੈ। ਅੱਛਾਈ ਬੁਰਾਈ ਮਨ ਦੇ ਵਿੱਚ ਪੈਦਾ ਹੁੰਦੀ ਹੈ। ਕਾਲਸ ਵੀ ਇਸ ਨੂੰ ਲੱਗਦੀ ਹੈ, ਨਿਰਮਲ ਵੀ ਇਹੀ ਹੁੰਦਾ, ਮਲੀਨ ਵੀ ਇਹੀ ਹੁੰਦਾ, ਨਿਰਮਲ ਵੀ ਇਹੀ ਹੁੰਦਾ। ਮਨੇ ਮਨ ਨੂੰ ਨਿਰਮਲ ਕਰਨ ਦੀ ਪੜ੍ਹਾਈ ਹੈ ਗੁਰਬਾਣੀ। ਮੈਲਾ ਤਾਂ ਹੋਇਆ ਹੋਇਆ ਹੀ ਹੈ, ਇਹਦੀ ਮੈਲ ਉਤਾਰਨ ਦੀ, ਮੈਲ ਨੂੰ ਧੋਣ ਦੀ ਵਿਦਿਆ ਕਹਿ ਲਓ। ਇਹ ਵਿਦਿਆ ਗੁਰਬਾਣੀ ਚ ਬ੍ਰਹਮ ਵਿਦਿਆ ਵਿਦਿਆ ਦਿੱਤੀ ਜਾਂਦੀ ਹੈ, ਪੜ੍ਹਾਈ ਕਰਾਈ ਜਾਂਦੀ ਹੈ। ਮੈਲ ਨੂੰ, ਜਿਹੜੀ ਮਨ ਦੀ ਮੈਲ ਨੂੰ ਉਤਾਰਨ ਦੀ। ਮਨ ਦਾ ਜਿਹੜਾ ਮਾਣ ਹੈ ਨਾ, ਮਾਣ, ਉਹੀ ਮਨ ਦੀ ਮੈਲ। ਮਨ ਹੈ ਉਤਾਰਨ ਮਾਨ ਕੋ, ਮਨ ਦੇ ਮਾਨ ਨੂੰ ਉਤਾਰਨ ਵਾਸਤੇ। ਕਿਉਂਕਿ ਮਨ ਦਾ ਜਿਹੜਾ ਮਾਨ ਹੈ ਉਹ ਹਉਮੈ ਉਹਦਾ ਨਾ ਟਕਰਾਉਂਦੀ ਕਿਹਦੇ ਨਾਲ ਹੈ? ਪਰਮੇਸ਼ਰ ਦੀ, ਪਰਮੇਸ਼ਰ ਦੇ ਹੁਕਮ ਨਾਲ ਉਹਦੀ ਮੁਖਾਲਫਤ ਕਰਦੀ। ਇਹਦਾ ਸੁਭਾਅ ਹੈ। ਐ ਨਹੀਂ ਦੇਖਦਾ ਵੀ ਮੇਰੀ ਇਕੱਲੇ ਦੀ ਰਾਏ, ਉਧਰ ਕਰੋੜਾਂ ਦੀ ਰਾਏ, ਮੇਰੀ ਇੱਕ ਇਕੱਲੇ ਦੀ ਰਾਏ ਜਿਹੜੀ ਹੈ ਕਰੋੜਾਂ ਦੀ ਰਾਏ ਦਾ ਮੁਕਾਬਲਾ, ਮੈਨੂੰ ਉਹਦਾ ਮੁਖਾਲਫਤ ਨਹੀਂ ਕਰਨੀ ਚਾਹੀਦੀ। ਕਰੋੜਾਂ ਆਦਮੀ ਇੱਕ ਪਾਸੇ ਨੇ, ਇਕੱਲਾ ਮੈਂ ਇੱਕ ਪਾਸੇ, ਮੈਨੂੰ ਉਸ ਚੀਜ਼ ਦੀ ਮੁਖਾਲਫਤ ਨਹੀਂ ਕਰਨੀ ਚਾਹੀਦੀ। ਕਿ ਕਰੋੜਾਂ ਦੀ ਰਾਏ ਦੇ ਵਿੱਚ ਮੈਨੂੰ ਆਪਣੀ ਰਾਏ ਮਿਲਾ ਦੇਣੀ ਚਾਹੀਦੀ ਹੈ। ਇਸ ਕਰਕੇ ਜਿਹੜੀ ਗੁਰਬਾਣੀ ਹੈ, ਗੁਰਮਤਿ ਹੈ, ਤੇ ਸੱਚਖੰਡ ਦੇ ਵਿੱਚ ਸਾਰਿਆਂ ਦੀ ਮੱਤ ਹੈ, ਇਕੱਠਿਆਂ ਦੀ, ਇੱਕ ਮੱਤ ਨਹੀਂ। ਇਸ ਮੱਤ ਤੇ ਸੱਚਖੰਡ ਵਾਲੇ ਸਾਰੇ ਇੱਕ ਮੱਤ ਨੇ। ਇਸ ਮੱਤ ਨਾਲ ਜਿਹਦੀ ਮੱਤ ਮਿਲ ਗਈ, ਜਿਹਨੇ ਆਪਣੀ ਮੱਤ ਇਸ ਮੱਤ ਨਾਲ ਮਿਲਾ ਲਈ, ਉਹਦਾ ਇੱਕ ਤਾਂ ਮਨ ਸਾਫ਼ ਹੋ ਜਾਂਦਾ, ਮੈਲ ਲਹਿ ਜਾਂਦੀ ਹੈ, ਧੋਤਾ ਜਾਂਦਾ। ਮਨ ਧੋਵੋ ਸ਼ਬਦ ਲਾਗੋ, ਜਿਹੜੇ ਇਸ ਉਪਦੇਸ਼ ਨੂੰ ਲਾ ਕੇ ਮਨ ਧੋਤਾ ਜਾਣ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ, ਇਹ ਹੋ ਜਾਣਾ। ਦੂਜੀ ਗੱਲ ਹੈ, ਉਹਨੇ ਸੱਚਖੰਡ ਨਾਲ ਸਹਿਮਤ ਹੋ ਜਾਣਾ, ਸੱਚਖੰਡ ਇਹਦੇ ਨਾਲ ਸਹਿਮਤ ਹੋ ਜਾਣਾ, ਉਹਨੂੰ ਉੱਥੇ ਐਂਟਰੀ ਮਿਲ ਜਾਣੀ। ਇਹ ਉਹਨਾਂ ਨਾਲ ਸਹਿਮਤ ਹੈ, ਉਹ ਇਹਦੇ ਨਾਲ ਸਹਿਮਤ ਹੋ ਜਾਣਾ, ਐਂਟਰੀ ਮਿਲ ਜਾਣੀ। ਚਲੋ ਬਈ ਇਹ ਠੀਕ ਹੈ। ਹੁਣ ਹੁਣ ਆਪਣੇ ਨਾਲ ਇਹ ਜਿਵੇਂ ਆਪਾਂ ਕਹਿੰਦੇ ਹਾਂ ਸਾਰਿਆਂ ਦੀ ਸਲਾਹ ਦੇ ਨਾਲ ਇਹਦੀ ਸਲਾਹ ਹੈ, ਇਹ ਨਹੀਂ ਵੱਖਰਾ ਹੈ। ਜਿੰਨਾ ਚਿਰ ਸਲਾਹ ਵੱਖਰੀ ਆ ਓਨਾ ਚਿਰ ਨਹੀਂ ਉੱਥੇ ਜਾ ਸਕਦਾ, ਕਿਉਂਕਿ ਕਲੇਸ਼ ਪੈਂਦਾ, ਫਿਰ ਉੱਥੇ ਕਲੇਸ਼ ਪਊਗਾ ਤੇ ਸਲਾਹ ਵੱਖਰੀ ਨਹੀਂ। ਕਲੇਸ਼ ਤੋਂ ਇੱਧਰ ਕੀਤੇ ਹੋਏ ਨੇ ਵੀ ਇੱਥੇ ਰੱਖੋ ਤੁਸੀਂ ਕਲੇਸ਼, ਇੱਥੇ ਕਲੇਸ਼ ਘਰ ਘਰ ਸਾਰਿਆਂ ਦੇ ਅੰਦਰ ਕਲੇਸ਼ ਹੈ। ਪਹਿਲਾਂ ਤਾਂ ਅੰਦਰ ਹੀ ਹਰੇਕ ਦੇ ਕਲੇਸ਼, ਚਿੱਤਰ ਮਨ 'ਚ ਕਲੇਸ਼ ਹੈ। ਇਹ ਕਲੇਸ਼ ਮੁੱਕੇ ਤਾਂ ਬਾਹਰਲਾ ਮੁੱਕੇ।